ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਵੀਰ ਕਲੋਨੀ ਵਿੱਚ ਤਿੰਨ ਲੁਟੇਰੇ ਇੱਕ ਘਰ ਵਿੱਚ ਦਾਖਲ ਹੁੰਦੇ ਹਨ, ਜੋ ਕਿ ਹਜ਼ਾਰਾਂ ਰੁਪਏ ਦਾ ਨਗਦ ਸੋਨਾ, ਚਾਂਦੀ, ਗਹਿਣੇ ਤੇ ਲੁੱਟ ਕੇ ਫਰਾਰ ਹੋ ਜਾਂਦੇ ਹਨ। ਮਿਲੀ ਜਾਣਕਾਰੀ ਅਨੁਸਾਰ ਕੋਤਵਾਲੀ ਪੁਲਿਸ ਨੇ ਜਾਂਚ ਤੋਂ ਬਾਅਦ ਚੋਰਾਂ ਦੀ ਭਾਲ ਸ਼ੁਰੂ ਕਰਤੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੀਸੀਟੀਵੀ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਤਿੰਨ ਬੰਦੇ ਵਿਅਕਤੀ ਮੋਟਰਸਾਈਕਲ ਤੇ ਫਿਰਦੇ ਨਜ਼ਰ ਆ ਰਹੇ ਹਨ, ਕਲੋਨੀ ਦੇ ਵਿੱਚ ਫਿਰਦੇ ਹਨ ਤੇ ਗੇੜੇ ਰੌਂਡੀਆਂ ਲਾ ਰਹੇ ਹਨ। ਉਸ ਤੋਂ ਬਾਅਦ ਤਸਵੀਰਾਂ ਵਿੱਚ ਦੇਖਦੇ ਹੋ, ਕੁਝ ਸਮਾਂ ਉਹ ਖੜਦੇ ਹਨ, ਫਿਰ ਉਸ ਤੋਂ ਬਾਅਦ ਉਸ ਘਰ ਦੇ ਅੱਗੇ ਆ ਕੇ ਖੜਦੇ ਹਨ ਤੇ ਤਿੰਨਾਂ ਦੇ ਮੂੰਹ ਢਕੇ ਤਸਵੀਰਾਂ ਵਿੱਚ ਨਜ਼ਰ ਆ ਰਹੇ ਹਨ। ਵੀਰ ਕਲੋਨੀ ਦੇ ਰਹਿਣ ਵਾਲੇ ਰਮੇਸ਼ ਰਾਣੇ ਨੇ ਦੱਸਿਆ ਕਿ ਉਹ ਆਪਣੀ ਨੂੰਹ ਸਾਲੂ ਨਾਲ ਕਮਰੇ ਵਿੱਚ ਗੱਲ ਕਰ ਰਹੇ ਸੀ ਕਿ ਤਿੰਨ ਅਣਪਛਾਤੇ ਵਿਅਕਤੀ ਅੰਦਰ ਦਾਖਲ ਹੁੰਦੇ ਹਨ ਅਤੇ ਬੰਦੂਕ ਦੀ ਨੋਕ ਤੇ ਅਲਮਾਰੀ ਤੇ ਸੋਨੇ ਦੀਆਂ ਅੰਗੂ- ਅੰਗੂਠੀਆਂ, ਚਾਂਦੀ, ਗਹਿਣੇ ਅਤੇ ਤਿੰਨ ਹਜ਼ਾਰ ਰੁਪਏ ਨਕਦ ਲੁੱਟ ਕੇ ਭੱਜ ਜਾਂਦੇ ਹਨ। ਪੀੜਤ ਨੇ ਦੱਸਿਆ ਕਿ ਉਹਨਾਂ ਨੂੰ ਬਾਹਰ ਰੌਲਾ ਪਾਇਆ ਤਾਂ ਨੇੜੇ ਤੇੜੇ ਦੇ ਲੋਕਾਂ ਨੇ ਇਕੱਠੇ ਕੀਤੇ, ਪਰ ਜਦ ਤੱਕ ਲੁਟੇਰੇ ਭੱਜਣ 'ਚ ਕਾਮਯਾਬ ਹੋ ਚੁੱਕੇ ਸਨ। ਮਾਮਲਾ ਪੁਲਿਸ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਹੈ। ਇਸ ਸੰਬੰਧੀ ਕੋਤਵਾਲੀ ਥਾਣਾ ਐਸਆਈ ਬਲਜੀਤ ਸਿੰਘ ਨੇ ਦੱਸਿਆ ਕਿ ਪੀੜਤ ਪਰਿਵਾਰ ਦੇ ਬਿਆਨ ਦਰਜ ਕਰਕੇ ਸੀਸੀਟੀਵੀ ਦੀ ਮਦਦ ਨਾਲ ਲੁਟੇਰਿਆਂ ਦੀ ਭਾਲ ਕੀਤੀ ਜਾ ਰਹੀ ਹੈ ਅਤੇ ਸੀਸੀਟੀਵੀ ਦੇ ਵਿੱਚ ਉਹਨਾਂ ਦੀ ਤਲਾਸ਼ੀਆਂ ਹੋ ਰਹੀਆਂ। ਤਸਵੀਰਾਂ ਵਿੱਚ ਦੇਖਦੇ ਹੋ, ਤਿੰਨ ਲੁਟੇਰੇ ਨਜ਼ਰ ਆਉਂਦੇ ਹਨ, ਉਹ ਘਰ ਦੇ ਮੂਹਰੇ ਖੜੇ ਸੀਸੀਟੀਵੀ ਦੇ ਵਿੱਚ ਤਸਵੀਰਾਂ ਵਿੱਚ ਵੀਰ ਕਲੋਨੀ ਦੇ ਵਿੱਚ ਨਜ਼ਰ ਆ ਰਹੇ ਹਨ। ਇਹ ਖਬਰ ਬਠਿੰਡੇ ਤੋਂ ਨਸ਼ਰ ਹੋ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਜਿੱਥੇ ਕਿ ਇਹ ਚੋਰਾਂ ਦੇ ਨਾਲ ਕਾਫੀ ਖੌਫ ਪਾਇਆ ਜਾਂਦਾ ਤੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ, ਕਿਉਂਕਿ ਘਰਾਂ ਦੇ ਵਿੱਚ ਵੀ ਲੁਟੇਰਿਆਂ ਵੱਲੋਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਹਨ, ਪਰ ਫਿਰ ਵੀ ਇਹਨਾਂ ਵੱਲੋਂ ਕੋਈ ਵੀ ਘਟਨਾ ਨੂੰ ਅੰਜਾਮ ਦੇਣ ਵਿੱਚ ਕੋਈ ਦੇਰ ਨਹੀਂ ਲੱਗਦੀ, ਕਿਉਂਕਿ ਇਹਨਾਂ ਵੱਲੋਂ ਕੋਈ ਵੀ ਕਿਸ ਤਰ੍ਹਾਂ ਦੇ ਕਿਸੇ 'ਤੇ ਹਮਲਾ ਕਰਨਾ ਜਾਂ ਹੋਰ ਕਰਨਾ ਕੋਈ ਕਿਰਕ ਨਹੀਂ ਕੀਤੀ ਜਾਂਦੀ। ਪਰ ਪੰਜਾਬ ਪੁਲਿਸ ਵੱਲੋਂ ਇਸ ਨੂੰ ਮੁਸਤੈਦੀ ਨਾਲ ਕਰਕੇ ਕਾਰਵਾਈ ਕਰਨ ਦੀ ਜ਼ਰੂਰਤ ਹੈ। ਮਿਲੀ ਦੇਖ ਸਕਦੇ ਹੋ ਤਸਵੀਰਾਂ ਵਿੱਚ ਤਿੰਨ ਲੁਟੇਰੇ ਘਰ ਦੇ ਵਿੱਚ ਦਾਖਲ ਹੁੰਦੇ ਹਨ ਅਤੇ ਉਸ ਤੋਂ ਬਾਅਦ ਆਪਣੀ ਘਟਨਾ ਨੂੰ ਅੰਜਾਮ ਦਿੰਦੇ ਹਨ ਅਤੇ ਵਾਰ ਦੇ ਕੇ ਵਾਰਦਾਤ ਕਰਕੇ ਭੱਜ ਜਾਂਦੇ ਹਨ। ਤਸਵੀਰਾਂ ਵਿੱਚ ਤੁਹਾਨੂੰ ਦਿਖਾਵਾਂਗੇ, ਭੱਜਦੇ ਨਜ਼ਰ ਆਉਣਗੇ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਦੂਰ ਤੋਂ ਸੀਸੀਟੀਵੀ ਨਜ਼ਰ ਆ ਰਹੇ ਹਨ। ਤਿੰਨੇ ਲੁਟੇਰੇ ਮੋਟਰਸਾਈਕਲ ਤੇ ਆਉਂਦੇ ਹਨ ਅਤੇ ਘਰ ਦੇ ਵਿੱਚ ਵੜਦੇ ਹਨ ਅਤੇ ਜਿੱਥੇ ਸੋਨੇ ਦੇ ਗਹਿਣੇ ਅਤੇ ਕੁਝ ਕੈਸ਼ ਲੈ ਜਾਂਦੇ ਹਨ ਤੇ ਔਰਤਾਂ ਨੂੰ ਡਰਾ ਧਮਕਾ ਕੇ ਲੁੱਟਣ ਵਿੱਚ ਕਾਮਯਾਬ ਹੋ ਜਾਂਦੇ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਵੀਰ ਕਲੋਨੀ ਬਠਿੰਡਾ ਤੋਂ ਆ ਰਹੀਆਂ ਹਨ। ਆਓ ਤੁਹਾਨੂੰ ਹੋਰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਪਰਿਵਾਰਕ ਮੈਂਬਰ ਅਤੇ ਉਹਨਾਂ ਨੇ ਘਟਨਾਵਾਂ ਦੀ ਜਾਣਕਾਰੀ ਦਿੱਤੀ। ਇਸ ਸੰਬੰਧੀ ਕੋਤਵਾਲੀ ਦੀ ਐਸਆਈ ਨੇ ਵੀ ਇਸ ਸੰਬੰਧੀ ਜਾਣਕਾਰੀ ਦਿੱਤੀ ਤੇ ਉਹਨਾਂ ਨੇ ਕਿਹਾ ਕਿ ਜਲਦੀ ਹੀ ਚੋਰਾਂ ਨੂੰ ਜਿੱਥੇ ਫੜ ਲਿਆ ਜਾਵੇਗਾ, ਕਿਉਂਕਿ ਸੀਸੀਟੀਵੀ ਦੇ ਵਿੱਚ ਹੋਈ ਘਟਨਾ ਕੈਦ ਤਸਵੀਰਾਂ ਵਿੱਚ ਸਾਹਮਣੇ ਨਜ਼ਰ ਆ ਰਹੇ ਹਨ। ਚੋਰਾਂ ਵੱਲੋਂ ਕੀਤੀ ਗਈ ਵਾਰਦਾਤ ਨੂੰ ਤਸਵੀਰਾਂ ਇਹ ਬਠਿੰਡਾ ਤੋਂ ਵੀਰ ਕਲੋਨੀ ਤੋਂ ਆ ਰਹੀਆਂ ਹਨ, ਜਿਹਦੇ ਵਿੱਚ ਉਹਨਾਂ ਦੱਸਿਆ ਕਿ ਤਿੰਨ ਲੁਟੇਰੇ ਘਰ ਦੇ ਵਿੱਚ ਦਾਖਲ ਹੁੰਦੇ ਹਨ ਤੇ ਹਜ਼ਾਰਾਂ ਰੁਪਏ ਦੀ ਨਗਦ, ਸੋਨਾ, ਚਾਂਦੀ ਦੇ ਗਹਿਣੇ ਲੈ ਕੇ ਫਰਾਰ ਹੋ ਜਾਂਦੇ ਹਨ। ਇਸ ਸੰਬੰਧੀ ਉਹਨਾਂ ਵੱਲੋਂ ਦੇਖ ਸਕਦੇ ਹੋ, ਪਹਿਲਾਂ ਉਹਨਾਂ ਵੱਲੋਂ ਮੁਹੱਲੇ ਦੇ ਵਿੱਚ ਦੋ ਤਿੰਨ ਗੇੜੇ ਲਾਏ ਜਾਂਦੇ ਹਨ। ਆਲੇ ਦੁਆਲੇ ਤਸਵੀਰਾਂ ਵਿੱਚ ਦੇਖਦੇ ਹਨ ਵੀ ਕੋਈ ਖੜਾ ਜਾਂ ਬਾਹਰ ਨਜ਼ਰ ਤਾਂ ਨਹੀਂ ਆ ਰਿਹਾ ਅਤੇ ਉਹ ਦੇਖਦੇ ਹਨ ਕਿ ਸ਼ਾਂਤਮਈ ਕਲੋਨੀ ਦੇ ਵਿੱਚ ਵੜਨ ਦੇ ਵਿੱਚ ਉਹ ਕਾਮਯਾਬ ਹੋ ਜਾਂਦੇ ਹਨ।
ਆਮ ਤੌਰ ਤੇ ਦੇਖਦੇ ਹਾਂ ਕਿ ਤਸਵੀਰਾਂ ਦੇ ਵਿੱਚ ਕਲੋਨੀ ਵਿੱਚ ਚੋਰਦਾਤਾਂ ਦੀਆਂ ਆਮ ਕਬਤ ਹੋ ਰਹੀਆਂ ਹਨ ਅਤੇ ਲੋਕਾਂ ਨੂੰ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਤਸਵੀਰਾਂ ਵਿੱਚ ਨਜ਼ਰ ਆ ਰਹੇ ਹਨ ਤਿੰਨ ਲੁਟੇਰੇ ਬਾਹਰ ਖੜੇ ਨਜ਼ਰ ਆ ਰਹੇ ਹਨ ਅਤੇ ਵਾਰੀ-ਵਾਰੀ ਘਰ ਦੇ ਵਿੱਚ ਵੜਦੇ ਹਨ। ਤਸਵੀਰਾਂ ਵਿੱਚ ਤੁਹਾਡੇ ਸਾਹਮਣੇ ਸੀਸੀਟੀਵੀ ਦੇ ਵਿੱਚ ਨਜ਼ਰ ਆ ਰਹੇ ਹਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪਰਿਵਾਰਕ ਮੈਂਬਰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਸ਼ਾਲੂ ਰਾਣੀ।
ਕੀ ਮਾਮਲਾ ਹੋਇਆ ਜੀ ਸਾਰਾ?
ਕੱਲ੍ਹ ਤਿੰਨ ਜਣੇ ਆਏ ਆ, ਮੇਨ ਗੇਟ ਖੁੱਲ੍ਹਿਆ ਤੁਹਾਨੂੰ ਸਾਨੂੰ ਤਾਂ ਨਹੀਂ ਪਤਾ ਲੱਗਿਆ, ਜਾਲੀ ਵਾਲਾ ਗੇਟ ਖੁੱਲ੍ਹਿਆ ਸਾਨੂੰ ਤਾਂ ਨਹੀਂ ਪਤਾ ਲੱਗਿਆ। ਜਦੋਂ ਐਂਟਰ ਹੋਏ ਹੈ ਉਦੋਂ ਕੀ ਨਾਮ ਹੈ ਸਾਨੂੰ ਪਤਾ ਲੱਗਿਆ। ਗਨ ਦੀ ਨੋਕ 'ਤੇ ਸਾਡੇ ਕੋਲੋਂ ਦੋ ਪਹਿਲੇ ਫੋਨ ਖੋਹੇ, ਇੱਕ ਮੇਰਾ ਖੋਹਿਆ ਅਤੇ ਕੀ ਨਾਮ ਹੈ ਮੰਮੀ ਦਾ ਪਿਆ ਸੀ ਉਹ ਲੈ ਲਿਆ।
ਠੀਕ ਹੈ ਜੀ।
ਅਤੇ ਕੈਸ਼ ਸੀ ਤੀਹ ਤੋਂ ਪੈਂਤੀ ਹਜ਼ਾਰ, ਉਹ ਚੁੱਕ ਲਿਆ।
ਠੀਕ ਹੈ ਜੀ।
ਅਤੇ ਕਿੱਟ ਮੇਰੇ ਤੋਂ ਖੋਹ ਕੇ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਕੀ ਹੈ, ਮੈਂ ਕਿਹਾ ਕੁਛ ਵੀ ਨਹੀਂ ਹੈਗਾ ਇਹਦੇ ਵਿੱਚ। ਉਹਨਾਂ ਨੇ ਕਿੱਟ ਖੋਲ੍ਹੀ, ਪੈ ਪੈਸੇ ਕੱਢੇ ਹੈ, ਇਹਨਾਂ ਦੀ ਰਿੰਗ ਕ ਦੀ ਮੇਰੇ ਤੋਂ ਹੀ ਲੋਕ ਖੁਲਵਾਏ ਉਹਨਾਂ ਨੇ।
ਜੀ।
ਅਤੇ ਕੀ ਨਾਮ ਹੈ ਇਹਨਾਂ ਦੀ ਰਿੰਗ ਲਿੱਤੀ ਹੈ, ਮੇਰੇ ਚਾਂਦੀ ਦੇ ਕੜੇ ਸੀ ਅਤੇ ਕੀ ਨਾਮ ਹੈ ਕੈਸ਼ ਸੀ।
ਕੀ, ਅਹ, ਤੇ
ਬਾਕੀ ਮਤਲਬ ਐਂ ਲਗਾ ਲਓ ਕਿ ਪਰਸ ਜੋ ਵੀ ਸੀਗਾ ਸਾਰਾ ਕੁਛ ਲੈ ਗਏ। ਮੈਂ ਕਿਹਾ ਇਸ 'ਚ ਕੁਛ ਵੀ ਨਹੀਂ ਹੈ, ਖਾਲੀ ਹੈ, ਉਹ ਵੀ ਲੈ ਗਏ ਉਹ।
ਜੀ ਜੀ ਕਿੰਨਾ ਕੁ ਨੁਕਸਾਨ ਟੋਟਲ ਮਤਲਬ ਤੁਸੀਂ ਮੰਨ ਸਕਦੇ ਹੋ?
ਹਾਂਜੀ। ਨੀਅਰ ਅਬਾਊਟ ਲੱਖ ਦਾ ਹੋ ਗਿਆ।
ਲੱਖ ਡੇਢ ਲੱਖ ਦਾ ਨੁਕਸਾਨ ਹੈਗਾ ਤੁਹਾਡਾ। ਕਿੰਨੇ ਬੰਦੇ ਸੀ ਟੋਟਲ?
ਤਿੰਨ।
ਤੇ ਕਿੰਨੇ ਕੁ ਵਜੇ ਦਾ ਟਾਈਮ ਸੀਗੇ ਜਦੋਂ ਆਏ ਹੋ?
ਸਵਾ ਛੇ ਤੋਂ ਸਾਢੇ ਛੇ ਦਾ ਕਰੀਬ।
ਸ਼ਾਮ ਨੂੰ?
ਸ਼ਾਮ ਨੂੰ, ਹਾਂਜੀ।
ਤੇ ਉਸ ਟਾਈਮ ਘਰੇ ਕੌਣ ਕੌਣ ਮੌਜੂਦ ਸੀ ਆਪਣੇ?
ਮੈਂ ਅਤੇ ਮੰਮੀ ਸੀ, ਅਸੀਂ ਬਸ ਬੈਠੇ ਹੋਏ ਸੀ, ਮੈਂ ਬੈਠੀ ਸੀ, ਮੰਮੀ ਲੇਟੇ ਹੋਏ ਸੀ।
ਠੀਕ ਹੈ। ਆਉਣ ਦੇ ਮਤਲਬ ਉਹਨਾਂ ਤੁਹਾਨੂੰ ਗਨ ਪੁਆਇੰਟ ਤੇ ਲੈ ਲਏ?
ਹਾਂਜੀ, ਕਹਿੰਦੇ ਜੋ ਵੀ ਕੁਛ ਹੈ ਤੁਸੀਂ ਕੱਢ ਦਿਉ।
ਠੀਕ ਹੈ।
ਮੰਮੀ ਕਹਿੰਦੇ ਸਾਡੇ ਕੋਲ ਕੁਛ ਵੀ ਹੈ ਨਹੀਂ, ਅਤੇ ਉਹ ਕਹਿੰਦੇ ਜਿਹੜਾ ਕੁਛ ਹੈ ਕੱਢ ਦਿਉ, ਅਸੀਂ ਕਹਿੰਦੇ ਕੁਛ ਨਹੀਂ ਤੁਹਾਨੂੰ।
ਓਕੇ, ਤੇ ਲੈ ਕੇ ਨਿਕਲ ਗਏ?
ਲੈ ਕੇ ਨਾਲ ਦੀ ਨਾਲ ਨਿਕਲ ਗਏ। ਇੱਕ ਡੱਬੀ ਉਹਨਾਂ ਦੇ ਜਿਹੜੀ ਆਰਟੀਫਿਸ਼ਲ ਚੱਕੀ, ਉਹ ਉੱਥੇ ਗਿਰ ਗਈ, ਪਰ ਉਹਨਾਂ ਨੇ ਚੁੱਕੀ ਨਹੀਂ, ਬਸ ਲੈ ਕੇ ਨਿਕ ਨਾ ਜਿਹੜਾ ਸਮਾਨ ਸੀ ਉਹੀ ਨਿਕਲ ਗਏ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਵੀ ਆਈ ਹੈ ਜੀ?
ਹਾਂਜੀ, ਲੱਗੀ ਹੋਈ ਹੈ ਗਲੇ 'ਚ, ਉਹ ਗਲੀ 'ਚ ਉੱਥੇ ਲਿੱਤੀ ਹੈਗੀ ਹੈ। ਹਾਂਜੀ।
ਪੁਲਿਸ ਨੂੰ ਇਤਲਾਹ ਦਿੱਤੀ ਸੀ ਤੁਸੀਂ ਮੌਕੇ ਤੇ?
ਹਾਂਜੀ, ਉਹ ਆ ਗਏ ਸੀ ਨਾਲ ਨਾਲ ਹੀ ਸ਼ਾਮ ਨੂੰ।
ਠੀਕ ਹੈ ਜੀ।
ਹਾਂਜੀ, ਨਾਲ ਨਾਲ ਫੋਨ ਕੀਤਾ, ਨਾਲ ਨਾਲ ਹੀ ਆ ਗਏ ਸੀ।
ਤੇ ਕੀ ਕਹਿ ਰਹੇ ਉਹਦੇ ਹੁਣ ਤੁਸੀਂ ਕੀ ਮਤਲਬ ਕਿ ਕੀ ਕਿਹਾ ਪੁਲਿਸ ਵਾਲੇ ਨੇ?
ਉਹ ਕਹਿੰਦੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਲੱਭ ਰਹੇ ਹਾਂ ਕਹਿੰਦੇ।
ਠੀਕ ਹੈ ਜੀ।
ਹਾਂਜੀ।
ਤਾਂ ਤੁਸੀਂ ਵੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹੋ?
ਮੰਗ ਕਰਦੇ ਹਾਂ ਕਿ ਸਾ ਜੋ ਵੀ ਸਾਡਾ ਨੁਕਸਾਨ ਹੋਇਆ ਸਾਨੂੰ ਵਾਪਸ ਦਿੱਤਾ ਜਾਵੇ, ਮਿਲ ਜਾਵੇ ਸਾਨੂੰ।
ਹਾਂਜੀ ਆਂਟੀ, ਕੀ ਨਾਮ ਹੈ ਤੁਹਾਡਾ?
ਰਮੇਸ਼ ਰਾਣੀ।
ਕੀ ਮਾਮਲਾ ਹੋਇਆ ਸਾਰਾ?
ਮਾਮਲਾ ਕੀ, ਬੈਠੇ ਸੀ ਤੇ ਸਾਨੂੰ ਪਤਾ ਹੀ ਨਹੀਂ ਲੱਗਿਆ ਗਾ। ਉਹ ਹੌਲੀ ਜਿਹੀ ਆ ਗਏ, ਪੋਲੇ ਪੈਰੀਂ ਆਏ ਅੰਦਰ।
ਜੀ।
ਇੱਥੇ ਨੇੜੇ ਆ ਗਏ ਗੇਟ ਦੇ, ਸਾਨੂੰ ਉਦੋਂ ਪਤਾ ਲੱਗਿਆ।
ਠੀਕ ਹੈ ਜੀ। ਕਿੰਨੇ ਮੁ- ਕਿੰਨੇ ਲ- ਬੰਦੇ ਸੀਗੇ ਜੀ?
ਹਾਂਜੀ, ਤਿੰਨ ਜਣੇ ਸੀ ਜੀ।
ਤਿੰਨ ਸੀ।
ਹਾਂਜੀ,
ਮਤਲਬ ਜਦੋਂ ਅੰਦਰ ਆਏ ਆ, ਤੁਸੀਂ ਘਰ ਅੰਦਰ ਕਮਰੇ 'ਚ ਹੀ ਬੈਠੇ ਸੀਗੇ?
ਇੱਥੇ ਹੀ ਬੈਠੇ ਸੀ ਕਮਰੇ 'ਚ ਅਸੀਂ ਦੋਨੋਂ।
ਠੀਕ ਹੈ ਜੀ। ਆ ਕੇ ਉਹਨਾਂ ਨੇ ਕੀ ਕਿਹਾ ਕਿਹਾ ਤੁਹਾਨੂੰ?
ਉਹਨਾਂ ਨੇ ਬਸ ਰਿਵੋਲਵਰ ਤਾਣ ਲਈ, ਕਹਿੰਦੇ ਜੋ ਕੁਛ ਹੈਗਾ ਸਾਨੂੰ ਲਾਹ ਕੇ ਸਾਰਾ ਦੇ ਦਿਓ, ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ।
ਅੱਛਾ ਜੀ। ਠੀਕ ਹੈ ਜੀ।
ਮੈਂ ਉੱਠੀ ਹਾਂ, ਖੜ੍ਹੀ ਹੋਈ ਹਾਂ, ਮੈਨੂੰ ਕਹਿੰਦੇ ਮਾਤਾ ਇੱਥੇ ਹੀ ਬਹਿ ਜਾਓ ਤੁਸੀਂ, ਅਤੇ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ, ਸਮਾਨ ਦੇ ਦਿਓ ਸਾਨੂੰ ਜਿਹੜਾ ਕੁਛ ਹੈਗਾ।
ਠੀਕ ਹੈ। ਠੀਕ ਹੈ।
ਲੋਕਰ ਖੁਲਵਾ ਲਿਆ ਅਤੇ ਸਮਾਨ ਕੱਢ ਕੇ ਲੈ ਗਏ ਸਾਰਾ।
ਕਿੰਨੇ ਕੁ ਵਜੇ ਦਾ ਟਾਈਮ ਸੀ ਆਂਟੀ?
ਸਾਢੇ ਛੇ ਵਜੇ ਦਾ ਟਾਈਮ ਸੀ।
ਸ਼ਾਮ ਨੂੰ ਸਾਢੇ ਛੇ ਵਜੇ।
ਹਾਂਜੀ,
ਠੀਕ ਹੈ ਜੀ। ਉਸ ਟਾਈਮ ਘਰੇ ਕੌਣ ਕੌਣ ਤੁਸੀਂ ਆਪ ਲੇਡੀ ਸੀ?
ਅਸੀਂ ਦੋਨੋਂ ਹੀ ਸੀ।
ਅੱਛਾ, ਦੂਸਰਾ ਕੌਣ ਮਤਲਬ?
ਉਹ ਸਾਡੇ ਸਾਡੀ ਵਹੁਟੀ ਸੀ ਅਤੇ ਉਹ ਸਾਡੇ ਉੱਪਰ ਵਾਲਿਆਂ ਦੇ ਮਕਾਨ ਮਾਲਕਾਂ ਦੇ ਨਾ ਭਤੀਜੇ ਆਏ ਸੀ, ਉਹਨਾਂ ਦਾ ਸਪੀਕਰ ਪਿਆ ਸੀ ਉੱਪਰ ਅਤੇ ਉਹ ਲੈਣ ਆਏ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਬਾਹਰ ਨਿਕਲੇ ਆ ਅਤੇ ਬਸ ਉਹ ਅੰਦਰ ਵੜਿਆ ਮੁੰਡੇ ਨਾਲ ਨਾਲ।
ਅੱਛਾ ਜੀ। ਠੀਕ ਹੈ।
ਵੈ
ਕਿੰਨਾ ਕੁ ਲੈ ਗਏ ਤੁਹਾਡਾ ਜਿਹੜਾ ਸਮਾਨ, ਕੀ ਕੁਛ ਲੈ ਗਏ?
ਸਮਾਨ ਸੀ ਬਸ ਬੇਟੇ ਦੀ ਰਿੰਗ ਸੀ ਗੋਲਡ ਦੀ ਅਤੇ ਵਹੁਟੀ ਦੇ ਚਾਂਦੀ ਦੇ ਕੜੇ ਸੀ।
ਠੀਕ ਹੈ ਜੀ। ਅੱਛਾ ਜੀ।
ਬਾਕੀ ਸਮਾਨ ਬਾਕੀ ਤੀਹ ਹਜ਼ਾਰ, ਤੀਹ ਪੈਂਤੀ ਹਜ਼ਾਰ ਕੈਸ਼ ਸੀ।
ਠੀਕ ਹੈ ਜੀ।
ਹਾਂਜੀ, ਬਾਕੀ ਜੋ ਵੀ ਆਰਟੀਫਿਸ਼ਲ ਵੀ ਸੀ ਜਿਹੜਾ ਸਾਰਾ ਲੈ ਗਏ ਚੁੱਕ ਕੇ।
ਉਹ ਹਾਂਜੀ, ਮਤਲਬ ਕਿ ਲੱਖ ਡੇਢ ਲੱਖ ਰੁਪਏ ਨੁਕਸਾਨ ਹੈਗਾ।
ਹਾਂਜੀ ਹਾਂਜੀ, ਹੋ ਗਿਆ ਇੰਨਾ ਨੁਕਸਾਨ ਤਾਂ।
ਠੀਕ ਹੈ ਜੀ। ਤੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ?
ਅਸੀਂ ਬਸ ਉਹ ਮੁੰਡੇ ਬਾਹਰ ਨਿਕਲੇ ਹੈ, ਮਗਰੇ ਅਸੀਂ ਨਿਕਲ ਗਈਆਂ ਫਟਾਫਟ ਨਾਲ।
ਹਾਂਜੀ। ਠੀਕ ਹੈ ਜੀ।
ਫਿਰ ਉਹ ਸਾਹਮਣੇ ਘਰ ਦਾ ਗੇਟ ਖੁੱਲ੍ਹਿਆ, ਉਹ ਮੁੰਡੇ ਨੂੰ ਅਸੀਂ ਰੋਕਿਆ, ਉਹ ਗੱਡੀ ਬਾਹਰ ਕੱਢਦਾ ਸੀ।
ਹਾਂਜੀ। ਅੱਛਾ ਜੀ।
ਇੱਕ ਪਰੋਂ ਆ ਗਿਆ ਵੀਰ ਹੋਰ, ਫਿਰ ਉਹਨਾਂ ਨੂੰ ਵੀ ਅਸੀਂ ਰੋਕ ਲਿਆ।
ਹਾਂਜੀ।
ਫਿਰ ਉਹਨਾਂ ਨੂੰ ਸਾਰਾ ਦੱਸਿਆ, ਕਹਿੰਦੇ ਉਹ ਮੁੰਡੇ ਤਾਂ ਹੁਣੇ ਹੀ ਲੰਘੇ, ਮੇਰੇ ਕੋਲੋਂ ਹੀ ਲੰਘ ਕੇ ਗਏ ਆ।
ਹਾਂਜੀ ਹਾਂਜੀ।
ਕਹਿੰਦੇ ਮੈਨੂੰ ਕੀ ਪਤਾ ਸੀ ਵੀ ਇੱਧਰੋਂ ਗੇੜਾ ਕੱਢ ਗਏ ਆ ਉਹ।
ਜੀ ਜੀ।
ਅਤੇ ਫਿਰ ਨਾਲ ਦੀ ਨਾਲ ਅਸੀਂ ਪ੍ਰਧਾਨ ਨੂੰ ਬੁਲਾ ਬੁਲਾ ਲਿਆ।
ਹਾਂਜੀ।
ਹਾਂ, ਫਿਰ ਉਹਨਾਂ ਨੇ ਪੁਲਿਸ ਨੂੰ ਫੋਨ ਕਰਤਾ ਉਸੇ ਵੇਲੇ।
ਪੁਲਿਸ ਆ ਗਈ ਸੀ ਫਿਰ?
ਸਾਰੇ ਹਾਂਜੀ ਆ ਗਏ ਸੀ।
ਠੀਕ ਹੈ ਜੀ।
ਹਾਂਜੀ,
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮਤਲਬ ਕਿ ਜਿਹੜੀਆਂ ਦਿਨ ਦਿਹਾੜੇ ਜਿਹੜੀਆਂ ਲੁੱਟਾਂ ਖੋਹਾਂ ਹੋ ਰਹੀਆਂ, ਮਤਲਬ ਕਿ?
ਤੇ ਰੁਕਣੀਆਂ ਚਾਹੀਦੀਆਂ ਹੁਣ ਤਾਂ।
ਠੀਕ ਹੈ ਜੀ। ਤੇ ਅਬ ਇਹ ਕਿੱਥੇ ਤੁਹਾਡੀ ਰਿਹਾਇਸ਼ ਕਿੱਥੇ?
ਅਸੀਂ ਤਾਂ ਇੱਥੇ ਵੈਸੇ ਅਸੀਂ ਮੁਕਤਸਰ ਦੇ ਹਾਂ ਸ਼ੁਰੂ ਤੋਂ, ਇੱਥੇ ਹੀ ਰਹਿ ਰਹੇ ਹਾਂ ਵੀਰ ਕਲੋਨੀ ਵਿੱਚ,
ਨਹੀਂ, ਇੱਥੇ ਕਿੱਥੇ ਰਹਿ ਰਹੇ ਹੋ? ਅੱਛਾ, ਕਿੰਨੇ ਨੰਬਰ ਦੇ ਕੋਠੇ?
ਇਹ ਇੱਕ ਸੌ ਸੱਤਰ ਕੋਠੀ ਨੰਬਰ।
ਇੱਕ ਸੌ ਸੱਤਰ ਨੰਬਰ ਕੋਠੀ, ਠੀਕ ਹੈ।
ਹਾਂਜੀ
ਤੇ ਪੁਲਿਸ ਨੂੰ ਤੁ- ਤੁਸੀਂ ਕੰਪਲੇਂਟ ਕਰਾਈ ਹੈ, ਕੀ ਕਹਿ ਰਹੇ ਪੁਲਿਸ ਵਾਲੇ?
ਹਾਂਜੀ,
ਕੋਈ ਸੀਸੀਟੀਵੀ ਫੁਟੇਜ ਹੈਗੀ?
ਉਹ ਕੈਮਰੇ ਤੋਂ ਕਢਾ ਲਈ ਅਸੀਂ।
ਕਢਾਈ ਜੀ, ਦੇਤੀ ਪੁਲਿਸ ਨੂੰ ਦੇਤੀ?
ਹਾਂਜੀ, ਪੁਲਿਸ ਖੁਦ ਹੀ ਕੱਢ ਕੇ ਉੱਥੋਂ ਲਿਆਈ ਹੈ ਕੈਮਰਿਆਂ ਤੋਂ।
ਠੀਕ ਹੈ ਜੀ।
ਹਾਂਜੀ, ਸਾਰੇ ਨਾਲ ਚਲੇ ਗਏ ਸੀ।
ਠੀਕ
ਹਾਂਜੀ।
ਜੀ। ਸਰ, ਕੀ ਨਾਮ ਹੈ?
ਬਲਜੀਤ ਸਿੰਘ ਐਸ ਆਈ।
ਸਰ, ਕੀ ਮਾਮਲਾ ਇੱਕ ਉਹ ਵੀਰ ਕਲੋਨੀ ਦੇ ਵਿੱਚ ਘਰ ਦੇ ਵਿੱਚ ਕੋਈ ਲੁੱਟ ਹੋਈ, ਕੀ ਮਾਮਲਾ ਸਰ?
ਉਹ ਸਰ ਕੱਲ੍ਹ ਸ਼ਾਮ ਨੂੰ ਕੋਈ ਤਿੰਨ ਨਾਮਲੂਮ ਵਿਅਕਤੀ ਮੋਟਰਸਾਈਕਲ ਸਵਾਰ ਘਰ ਦੇ ਅੰਦਰ ਜਾ ਕੇ ਨਾ ਉਹਨਾਂ ਤੋਂ ਕੋਈ ਹਥਿਆਰਨੁਮਾ ਚੀਜ਼ ਦਿਖਾ ਕੇ ਅਤੇ ਉਹਨਾਂ ਤੋਂ ਸਿਲਵਰ ਦੇ ਚੂੜੀਆਂ ਲੈ ਗਏ, ਇੱਕ ਰਿੰਗ ਹੈਗੀ ਆ ਸੋਨੇ ਦੀ ਤੇ ਦੋ ਮੋਬਾਈਲ ਤੇ ਥੋੜ੍ਹਾ ਜਿਹਾ ਕੈਸ਼ ਹੈਗਾ ਪੰਦਰਾਂ ਵੀਹ ਹਜ਼ਾਰ ਰੁਪਏ, ਉਹ ਲੈ ਕੇ ਗਏ।
ਜੀ।
ਉਹ ਉਹਨਾਂ ਨੇ ਹੁਣ ਸਾਨੂੰ ਦੱਸਿਆ ਹੈ, ਇਨਫੋਰਮੇਸ਼ਨ ਮਿਲੀ ਹੈ, ਅਸੀਂ ਉਹਦੇ ਆਧਾਰ 'ਤੇ ਅਗਲੀ ਕਾਰਵਾਈ ਬਣਦੀ ਕਾਰਵਾਈ ਕਰਨੀ ਹੈ।
ਕੋਈ ਸੀਸੀਟੀਵੀ ਫੁਟੇਜ ਵੀ ਮਿਲੀ ਹੈ ਜੀ?
ਹਾਂਜੀ, ਸੀਸੀਟੀਵੀ ਫੁਟੇਜ ਮਿਲੀ ਹੈ, ਲੇਕਿਨ ਉਹਦੇ 'ਚ ਹਜੇ ਥੋੜ੍ਹਾ ਕਲੀਅਰ ਘੱਟ ਹੋ ਰਿਹਾ। ਜਿਵੇਂ ਉਹ ਕਲੀਅਰ ਹੁੰਦਾ, ਅਸੀਂ ਉਹਨੂੰ ਵੈਰੀਫਾਈ ਕਰਕੇ, ਸਾਰੀਆਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਤੇ ਅਸੀਂ ਜਲਦੀ ਤੋਂ ਜਲਦੀ ਉਹਨੂੰ ਟਰੇਸ ਕਰਕੇ ਕਾਰਵਾਈ।